ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਜਿਨ੍ਹਾਂ ਦੇ ਘਰ ਵਿੱਚ ਕਿਤਾਬਾਂ ਨਾਲ ਅਲਮਾਰੀਆਂ ਭਰੀਆਂ ਰਹਿੰਦੀਆਂ ਨੇ, ਕਿਤਾਬਾਂ ਹੁੰਦੀਆਂ ਨੇ, ਹੈ ਨਾ, ਤਾਂ ਉਹਨਾਂ ਦੇ ਘਰ ਵਿੱਚ ਹਮੇਸ਼ਾ ਗਿਆਨ ਰਹਿੰਦਾ ਹੈ। ਤੇ ਬਿਨਾਂ ਮਨ ਬਦਲੇ ਗਿਆਨ ਦਾ ਵੀ ਫਾਇਦਾ ਨਹੀਂ ਹੈ। ਜੇ ਅਸੀਂ ਬਦਲਿਆ ਹੀ ਨਾ ਤਾਂ ਪੜ੍ਹਨ ਦਾ ਕੀ ਫਾਇਦਾ, ਜੇ ਅਸੀਂ ਪਰਿਵਰਤਨ ਕੀਤਾ ਹੀ ਨਾ ਤਾਂ ਸਿੱਖਣ ਦਾ ਕੀ ਫਾਇਦਾ। ਜੇ ਅਸੀਂ ਜੀਵਨ ਨੂੰ ਬਦਲਾਅ ਚਾਹੀਦਾ ਹੈ ਤਾਂ ਸਾਨੂੰ ਆਪਣੇ ਮਨ ਦਾ ਬਦਲਾਅ ਜ਼ਿਆਦਾ ਜ਼ਰੂਰੀ ਹੈ। ਦੂਜੇ ਨੂੰ ਬਦਲਣ 'ਤੇ ਹਰ ਕੋਈ ਲੱਗਿਆ, ਹਰ ਕੋਈ ਦੂਜੇ ਦੇ ਜੀਵਨ ਵਿੱਚ ਝਾਤੀ ਮਾਰਨ ਲੱਗਿਆ, ਬਈ ਇਹਦਾ ਕਿੱਦਾਂ, ਇਹਦੀ ਔਲਾਦ ਕਿੱਦਾਂ, ਇਹਦੇ ਬੱਚੇ ਕਿੱਦਾਂ, ਆਹੋ ਹੀ ਔਲਾਦ, ਅਤੇ ਇਹਦੇ ਭੈਣ ਭਾਈ ਕਿੱਦਾਂ, ਕਿਹਦੇ ਨਾਲ ਵਰਤਦੇ ਆ, ਕਿੱਥੇ ਜਾਂਦੇ ਆ, ਕੀ ਕਰਦੇ ਆ, ਕਿੰਨਾ ਕਮਾ ਲੈਂਦੇ ਆ, ਕਿੰਨਾ ਲੈ ਆਉਂਦੇ ਆ, ਕਿੰਨੇ ਖਰਚੇ ਹੁੰਦੇ ਆ। ਬਸ ਪੁੱਛੋ ਨਾ ਜੀ। ਜਦੋਂ ਕੋਈ ਤੁਹਾਡੇ ਤੋਂ ਪੁੱਛ ਰਿਹਾ ਹੁੰਦਾ ਹੈ ਨਾ, ਕੀ ਕਰਦੇ ਹੋ ਫਿਰ ਅੱਜ ਕੱਲ੍ਹ, ਤੇ ਉਹ ਤੁਹਾਡੀ ਜੇਬ ਨੂੰ ਨਾਪ ਰਿਹਾ ਹੁੰਦਾ, ਤੋਲ ਰਿਹਾ ਹੁੰਦਾ। ਤੇ ਜਦੋਂ ਕੋਈ ਤੁਹਾਨੂੰ ਪੁੱਛਦਾ ਨਾ ਬੱਚੇ ਸੈੱਟ ਹੋ ਗਏ, ਤਾਂ ਉਹ ਜਾਣਨਾ ਚਾਹੁੰਦੇ ਆ ਤੁਸੀਂ ਕਿੰਨੇ ਕੁ ਦੁਖੀ ਹੋ ਤੇ ਕਿੰਨੇ ਕੁ ਸੁਖੀ ਹੋ, ਤੁਹਾਡੇ ਜ਼ਿੰਦਗੀ ਵਿੱਚ ਖੁਸ਼ੀਆਂ ਕਿੰਨੀਆਂ ਕੁ ਨੇ ਤੇ ਪਰੇਸ਼ਾਨੀਆਂ ਕਿੰਨੀਆਂ ਕੁ ਨੇ। ਤੇ ਜਦੋਂ ਉਹਨਾਂ ਨੇ ਤੁਹਾਨੂੰ ਪੁੱਛਿਆ ਨਾ ਕਿ ਕੋਈ ਘੱਟ ਹੀ ਪੁੱਛਦਾ ਸਿਹਤਾਂ ਬਾਰੇ, ਤੇ ਜੇ ਕੋਈ ਪੁੱਛ ਵੀ ਲੈਂਦਾ ਨਾ, ਤੇ ਜਦੋਂ ਤੁਸੀਂ ਉਹਨੂੰ ਕਹਿੰਦੇ ਹੋ ਬਿਲਕੁਲ ਠੀਕ, ਤਾਂ ਉਹਦਾ ਚਿਹਰਾ ਦੇਖਿਓ ਕਦੇ, ਅੱਛਾ ਦੇਖ ਕੇ ਤਾਂ ਦੇਖਿਓ। ਤੇ ਜੇ ਤੁਸੀਂ ਕਹਿੰਦੇ ਹੋ ਨਾ ਕਿੱਥੇ ਭੈਣੇ ਠੀਕ, ਕਿੱਥੇ ਭਰਾ ਠੀਕ, ਗੋਡੇ ਦੁਖਦੇ ਆ, ਆਹ ਹੁੰਦਾ ਆਹ ਹੁੰਦਾ, ਤੇ ਅਗਲਾ ਅੱਛਾ ਲੈ ਦੱਸ ਨਹੀਂ ਭੈਣੇ ਸਾਰੇ ਜਗ੍ਹਾ ਹੀ ਆ। ਮਤਲਬ ਕੀ ਹੈ ਕਿ ਉਹਨਾਂ ਨੇ ਉਸ ਵਿੱਚੋਂ ਸਵਾਦ ਲੈ ਕੇ ਗੱਲਾਂ ਜਿਉਂ ਦੱਸਣੀਆਂ ਸ਼ੁਰੂ ਕਰ ਦੇਣੀਆਂ ਨੇ। 4 ਚੀਜ਼ਾਂ, 14 ਚੀਜ਼ਾਂ, ਤੁਹਾਨੂੰ 4 ਡਾਕਟਰਾਂ ਦੇ ਤਾਂ ਜਦੇ ਹੀ ਫੋਨ ਨੰਬਰ ਦੇ ਦੇਣੇ ਆ। ਮਤਲਬ ਅਗਲਾ ਗਿਆਨ ਇਹੋ ਜਿਹਾ ਚੱਕੀ ਫਿਰਦਾ ਕਿ ਅਸੀਂ ਦੇਖੀਏ ਤਾਂ ਸਹੀ ਸਾਡੇ ਵਰਗਾ ਕੌਣ ਹੈ, ਅਸੀਂ ਨਾਲ ਹੀ ਉਸਨੂੰ ਵੰਡ ਦਈਏ। ਕਹਿੰਦੇ ਬਾਹਰ ਜਦੋਂ ਨਾ ਕੋਈ ਬਿਮਾਰ ਹੁੰਦਾ, ਜਦੋਂ ਕੋਈ ਬਿਮਾਰ ਹੁੰਦਾ, ਕੋਈ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ ਬਾਹਰ, ਮਤਲਬ ਕਿ ਹੋਰ ਦੇਸ਼ਾਂ ਦੇ ਵਿੱਚ, ਕਿ ਅਗਲਾ ਕਹਿੰਦਾ ਵੀ ਬੈਸਟ ਆਫ ਲੱਕ, ਹੈ ਨਾ, ਵੀ ਮਤਲਬ ਠੀਕ ਹੋ ਜਾ ਤੂੰ, ਛੇਤੀ ਠੀਕ ਹੋ ਜਾ, ਅਤੇ ਕੋਈ ਗੱਲ ਨਹੀਂ ਹੈ, don't worry, ਹੈ ਨਾ, ਵੀ ਇਹ ਕੋਈ ਵੱਡੀ ਗੱਲ ਨਹੀਂ ਹੈ, ਤੂੰ ਠੀਕ ਹੋ ਜਾਣਾ, it's not a small big problem, ਇਹ ਛੋਟੀ ਜਿਹੀ ਗੱਲ ਹੈ, ਹੈ ਨਾ। ਅਤੇ ਇੱਦਾਂ ਇੱਦਾਂ ਮਤਲਬ ਕੁਛ ਕੁਛ ਗੱਲਾਂ ਕਰਕੇ ਅਗਲਾ ਦੂਜੇ ਨੂੰ ਹੌਸਲਾ ਦਿੰਦਾ। ਅਤੇ ਇੱਥੇ ਜਦੋਂ ਕੋਈ ਆਪਣੇ ਕੋਈ ਬਿਮਾਰ ਠਮਾਰ ਹੋ ਗਿਆ, ਸਵਾਦ ਦੀ ਗੱਲ ਦੱਸਦੀ ਹਾਂ ਮੈਂ ਤੁਹਾਨੂੰ, ਜਿਹੜੇ ਗੱਲਾਂ ਬਾਤਾਂ 'ਚ ਲੋਕ ਲੈਂਦੇ, ਅਤੇ ਤੁਸੀਂ ਦੱਸੋ ਵੀ ਆਹ ਰੋਗ ਲੱਗਿਆ, ਅੱਛਾ ਅੱਛਾ, 2-4 ਵਾਰ ਸੁਣ ਕੇ, ਨਹੀਂ ਭਾਈ 4 ਜਾਣਿਆਂ ਦੀਆਂ ਇੱਦਾਂ ਦੀਆਂ ਗੱਲਾਂ ਉਹਨਾਂ ਨੇ ਤੁਹਾਨੂੰ ਸੁਣਾ ਦੇਣੀਆਂ ਨੇ, ਜਿਹਦੇ ਕਰਕੇ ਆਪਾਂ ਨੂੰ ਲੱਗਦਾ ਏ ਕਿ ਪਤਾ ਨਹੀਂ ਕਿੱਡਾ ਕੋਈ ਰੋਗ ਲੱਗ ਗਿਆ। ਮਤਲਬ ਜਾਣ ਵਾਲੇ ਹੋ ਤੁਸੀਂ, ਇਹਨਾਂ ਦੇ ਚਾਚੇ ਦੀ, ਮਾਮੇ ਦੀ, ਭੂਆ ਦੇ, ਮਾਸੀ ਦੇ ਦਿਓਰ ਨੂੰ ਇਹ ਹੋਇਆ ਸੀ ਅਤੇ ਉਹ ਇੰਨੇ ਦਿਨਾਂ 'ਚ ਉਹਨੂੰ ਐ ਹੋ ਗਿਆ ਅਤੇ ਫਿਰ ਉਹ 'ਤੇ ਖਤਮ। ਮਤਲਬ ਬੰਦਾ ਕਿਤੇ ਉੱਠਣ ਬਾਰੇ ਸੋਚ ਨਾ ਲਵੇ, ਹੈ ਨਾ। ਅਤੇ ਜੇ ਤੁਸੀਂ ਮਤਲਬ ਕਹੋ ਕਿ ਮਤਲਬ ਕਹਿਣ ਦਾ ਮਤਲਬ ਇਹ ਹੈ ਕਿ ਅਸੀਂ ਦੂਸਰੇ ਦੀ ਜ਼ਿੰਦਗੀ ਵਿੱਚ ਜ਼ਿਆਦਾ ਝਾਤੀ ਮਾਰਦੇ ਹਾਂ, ਸਾਨੂੰ ਦੂਜੇ 'ਚ ਇੰਟਰਸਟ ਜ਼ਿਆਦਾ ਰਹਿੰਦਾ ਹੈ। ਇਹ ਗੱਲ ਮੰਨਣ ਵਾਲੀ ਹੈ, ਇਹ ਤਾਂ ਹੈਗੀ ਹੈ ਨਾ, ਆਪਾਂ ਸਾਰੇ ਮੰਨਦੇ ਹਾਂ। ਅਤੇ ਬਿਨਾਂ ਮਨ ਨੂੰ ਬਦਲੇ ਜੀਵਨ ਨੂੰ ਨਹੀਂ ਬਦਲਿਆ ਜਾ ਸਕਦਾ। ਅਸੀਂ ਜਦੋਂ ਆਪਣੇ ਆਪ ਨੂੰ ਬਦਲ ਲਵਾਂਗੇ, ਜਦੋਂ ਅਸੀਂ ਆਪਣੇ ਆਪ ਵਿੱਚ ਚੇਂਜ ਪਰਿਵਰਤਨ ਕਰ ਲਵਾਂਗੇ, ਅਸੀਂ ਭੇਡ ਚਾਲ ਨਹੀਂ ਕਰਾਂਗੇ, ਤਾਂ ਅਸੀਂ ਉਸ ਟਾਈਮ ਹੀ ਉਹ ਅਲਮਾਰੀ 'ਚ ਪਈਆਂ ਕਿਤਾਬਾਂ, ਉਹ ਪੜ੍ਹੀਆਂ ਹੋਈਆਂ ਕਿਤਾਬਾਂ, ਉਹ ਲਿਆ ਗਿਆ ਗਿਆਨ, ਉਹ ਪੜ੍ਹਿਆ ਸੁਣਿਆ ਹੋਇਆ ਗਿਆਨ ਆਪਣੇ 'ਤੇ ਅਪਣਾ ਲਵਾਂਗੇ, ਫਿਰ ਹੀ ਅਸਲ ਵਿੱਚ ਸਾਨੂੰ ਫਾਇਦਾ ਹੋਵੇਗਾ। ਮਾਰੋ ਗੋਲੀ ਜਿਹੜੀਆਂ ਆਪਾਂ ਗੱਲਾਂ ਕੀਤੀਆਂ ਕਿ ਕੌਣ ਕੀ ਕਰਦਾ, ਕੌਣ ਕੀ ਕਹਿੰਦਾ ਹੈ। ਗੱਲ ਇਹ ਆ ਕਿ ਅਸੀਂ ਕੀ ਹਾਂ, ਗੱਲ ਇਹ ਆ ਕਿ ਅਸੀਂ ਸੋਚਦੇ ਕੀ ਹਾਂ, ਹੈ ਨਾ। ਗੱਲ ਤਾਂ ਬਸ ਆਪਣੇ 'ਤੇ ਆ ਕੇ ਮੁੱਕਦੀ ਹੈ ਨਾ। ਅਤੇ ਆਪਣੇ ਮਨ ਨੂੰ ਹੀ ਅਸੀਂ ਉਸ ਪਰਿਵਰਤਨ ਵੱਲ ਲਿਜਾ ਸਕਦੇ ਹਾਂ ਜਿਸ ਬਾਰੇ ਅਸੀਂ ਆਸ ਦੂਸਰੇ ਤੋਂ ਕਰਦੇ ਹਾਂ। ਕਿੰਨੀ ਆਸ ਕਰਦੇ ਹਾਂ ਅਸੀਂ ਕਿ ਸਾਡੇ ਬੱਚੇ ਇੱਦਾਂ ਦੇ ਹੋਣ, ਕਿੰਨੀ ਆਸ ਕਰਦੇ ਹਾਂ ਸਾਡਾ ਭਾਈ ਭੈਣ ਇੱਦਾਂ ਦਾ ਹੋਵੇ, ਕਿੰਨਾ ਸਾਨੂੰ ਉਮੀਦਾਂ ਹੁੰਦੀਆਂ। ਅਤੇ ਆਪ ਹੋ ਜਾਓ ਨਾ ਪਹਿਲਾਂ ਉੱਦਾਂ ਦੇ, ਦੂਸਰਾ ਬਿਲਕੁਲ ਉੱਦਾਂ ਦਾ ਹੋ ਜਾਏਗਾ ਜਦੋਂ ਤੁਹਾਡਾ ਮਨ ਉਸਨੂੰ ਉਸ ਤਰੀਕੇ ਨਾਲ ਸਵੀਕਾਰ ਕਰ ਲਵੇਗਾ, ਹੈ ਨਾ। ਪਰੇਸ਼ਾਨੀਆਂ ਜੋ ਨੇ, ਦੁੱਖ ਜੋ ਨੇ, ਤਕਲੀਫਾਂ ਜੋ ਨੇ, ਮਿਲਵਰਤਨ ਜੋ ਹੈ, ਪਿਆਰ ਜੋ ਹੈ, ਸ਼ੜਯੰਤਰ ਜੋ ਹੈ, ਲੜਾਈ ਝਗੜੇ ਜੋ ਨੇ, ਇਹ ਇੱਦਾਂ ਹੀ ਚੱਲਣੇ ਆ, ਨਹੀਂ ਬਦਲ ਸਕਦੇ, ਨਹੀਂ ਬਦਲ ਸਕਦੇ। ਮਹਾਂਭਾਰਤ ਦੇ ਟਾਈਮ 'ਤੇ ਆਪਾਂ ਤਾਂ ਹੈ ਨਹੀਂ ਸੀ, ਕੋਈ ਨਹੀਂ ਸੀ, ਤਾਂ ਉਦੋਂ ਆਪਣਿਆਂ ਨੇ ਆਪਣੇ। ਹੁਣ ਅੱਜ ਕੱਲ੍ਹ ਅਸੀਂ ਪਤਾ ਕੀ ਕਹਿੰਦੇ ਹਾਂ, ਕਲਯੁੱਗ ਆ ਗਿਆ ਬਈ, ਆਪਣੇ ਹੀ ਆਪਣੇ ਦੇ ਵੈਰੀ ਨੇ, ਅਤੇ ਪਹਿਲਾਂ ਨਹੀਂ ਸੀ? ਦੱਸੋ ਕਦੋਂ ਨਹੀਂ ਸੀ? ਇਹ ਰਹਿਣੇ ਆ, ਇਹ ਇੱਦਾਂ ਹੀ ਚੱਲਣਾ ਹੈ। ਜਦੋਂ ਅਸੀਂ ਨਹੀਂ ਸੀ ਉਦੋਂ ਵੀ ਇੱਦਾਂ ਹੀ ਸੀ, ਜਦੋਂ ਅਸੀਂ ਨਹੀਂ ਹੋਣਾ ਉਦੋਂ ਵੀ ਇੱਦਾਂ ਹੀ ਹੋਣਾ ਹੈ। ਨਾ ਬਦਲਣ ਦੀ ਕੋਸ਼ਿਸ਼ ਕਰੋ ਕਿਸੇ ਨੂੰ, ਬਦਲਣਾ ਤਾਂ ਸਿਰਫ ਆਪਣੇ ਆਪ ਨੂੰ ਬਦਲੋ, ਆਪਣੇ ਮਨ ਨੂੰ ਬਦਲੋ। ਦੇਖੋ, ਕਹਿੰਦੇ ਤਰਕ ਤੇ ਲੌਜਿਕ ਸਾਇੰਸ ਕੰਮ ਆਉਂਦੀ ਆ, ਬਿਲਕੁਲ ਆਉਂਦੀ ਹੈ। ਹਰ ਕਿਸੇ ਨੂੰ ਲੰਘਿਆ ਹੋਇਆ ਸਮਾਂ ਜ਼ਿਆਦਾ ਬਿਹਤਰ ਲੱਗਦਾ ਹੈ, ਲੰਘੇ ਹੋਏ ਲੋਕ ਜ਼ਿਆਦਾ ਅੱਛੇ ਲੱਗਦੇ ਆ। ਦੁਨੀਆ ਤੋਂ ਗਿਆ ਹੋਇਆ ਕੋਈ ਬੰਦੇ ਦੀਆਂ ਸਿਰਫ ਤਾਰੀਫਾਂ ਹੀ ਅਸੀਂ ਜ਼ਿਆਦਾ ਕਰਦੇ ਹਾਂ। ਮਾੜੀ ਗੱਲ ਤਾਂ ਇੱਕ ਅੱਧੀ ਕਰਦੇ ਹਾਂ ਅਤੇ ਉਸ ਤੋਂ ਬਾਅਦ ਅਸੀਂ ਆਪਣੇ ਆਪ ਨੂੰ ਚੁੱਪ ਕਰਾ ਦਿੰਦੇ ਹਾਂ, ਛੱਡ ਉਹਨੂੰ ਕੀ ਕਹਿਣਾ ਜੋ ਹੈ ਹੀ ਨਹੀਂ ਹੈ। ਅਤੇ ਉਹਨੂੰ ਕਿਉਂ ਕਹਿ ਰਹੇ ਹੋ ਜੋ ਹੈ? ਉਹਨੂੰ ਵਿਚਾਰੇ ਦਾ ਜੀਣਾ ਕਿਉਂ ਹਰਾਮ ਕੀਤਾ ਜੋ ਹੈ, ਹੈ ਨਾ? ਜੇ ਅਸੀਂ ਕਿਸੇ ਦੁਨੀਆ ਤੋਂ ਤਾਂ ਜਾਣਾ ਹੀ ਹੈ, ਸਭ ਨੇ ਚਲੇ ਜਾਣਾ ਹੈ, ਆਪਾਂ ਵੀ ਜਾਣਾ ਹੈ, ਹੈ ਨਾ। ਲਾਈਨ ਹੈ ਜੀ, ਪਤਾ ਨਹੀਂ ਕਦੋਂ ਵਾਰੀ ਆ ਜਾਣੀ ਹੈ। ਤਾਂ ਗੱਲ ਕੀ ਹੈ, ਇਹ ਕਾਗਜ਼, ਇਹ ਕੱਤੜ, ਇਹ ਦੁਨੀਆਂਦਾਰੀ ਦੀਆਂ ਖੁਸ਼ੀਆਂ, ਇਹ ਮਨ ਦੀਆਂ ਸਥਿਤੀਆਂ, ਇਹ ਜੋ ਵੀ ਤੁਹਾਨੂੰ ਲੱਗ ਰਿਹਾ, ਜੋ ਤੁਹਾਡੀ ਸੋਚ ਹੈ, ਉਸ ਮੁਤਾਬਕ ਖੁੱਲ੍ਹ ਕੇ ਜਿਓ। ਪੰਛੀ ਵਾਂਗ ਜਿੰਨੇ ਖੰਭ ਖਿਲਾਰ ਸਕਦੇ ਹੋ ਖਿਲਾਰੋ। ਇੱਕ ਕਹਾਵਤ ਸੁਣੀ ਹੈ ਨਾ, ਚਾਦਰ ਦੇਖ ਕੇ ਪੈਰ ਪਸਾਰਨੇ ਚਾਹੀਦੇ ਆ, ਗਲਤ ਹੈ।
ਬਿਲਕੁਲ ਗਲਤ ਹੈ। ਚਾਦਰ ਦਾ ਕੀ ਮਤਲਬ ਹੋਇਆ ਬਈ? ਪੈਰ ਕਿਉਂ ਓਨੇ ਪਸਾਰਨੇ ਚਾਹੀਦੇ ਆ? ਵੱਧ ਪਸਾਰਾਂਗੇ ਤਾਂ ਤਾਂ ਹੀ ਚਾਦਰ ਲੰਬੀ ਜਾਏਗੀ। ਨਹੀਂ, ਇਹਦਾ ਮਤਲਬ ਕਿ ਜਿੰਨੀ ਕੁ ਹੈ ਓਨੇ ਵਿੱਚ ਗੁਜ਼ਾਰਾ ਕਰਨ ਬਾਰੇ ਸੋਚੋ। ਜਿੰਨਾ ਹੈ ਉਹਦੇ 'ਚ ਗੁਜ਼ਾਰਾ ਕਰੋ, ਪਰ ਉਸ ਤੋਂ ਜ਼ਿਆਦਾ ਕਮਾਉਣ ਬਾਰੇ ਜ਼ਿਆਦਾ ਸੋਚੋ, ਕਿਉਂਕਿ ਜ਼ਿਆਦਾ ਜ਼ਿੰਦਗੀ ਦੀਆਂ ਸਹੂਲਤਾਂ ਅਤੇ ਜ਼ਿਆਦਾ ਇੰਜੋਏ ਕਰਨਾ ਹੈ ਤਾਂ ਜ਼ਿਆਦਾ ਮਿਹਨਤ ਕਰਕੇ ਜ਼ਿਆਦਾ ਇੰਜੋਏ ਕਰ ਸਕਦੇ ਹੋ। ਜ਼ਿਆਦਾ ਮਿਹਨਤ ਇਸ ਕਰਕੇ ਨਾ ਕਰੋ ਕਿ ਬੈਂਕ ਦੇ ਵਿੱਚ ਕਾਪੀ 'ਤੇ ਲਿਸਟ ਲੰਬੀ ਹੋ ਜੇ। ਜ਼ਿਆਦਾ ਇੰਜੋਏ ਇਸ ਕਰਕੇ ਨਾ ਕਰੋ, ਅਮੀਰ ਮਰੋ ਨਾ, ਅਮੀਰ ਜਿਓ, ਬਸ ਇਹ ਯਾਦ ਰੱਖੋ। ਮੁੱਕਦੀ ਗੱਲ ਇਹ ਆ, ਅਮੀਰੀ 'ਚ ਜਿਉਣਾ, ਭਾਵੇਂ 4 ਨੇ ਅਤੇ ਭਾਵੇਂ 14 ਨੇ, ਇਹ 4 ਅਤੇ 14 ਸਾਡੇ 'ਤੇ ਲੱਗੇ ਆ। ਜਿਵੇਂ ਆਪਾਂ ਕੱਲ੍ਹ ਤੁਹਾਨੂੰ ਕਿਹਾ ਸੀ ਨਾ ਕਿ ਬੜੇ ਖੁਸ਼ਕਿਸਮਤ ਹੁੰਦੇ ਆ ਉਹ ਲੋਕ ਜਿਹੜੇ ਆਪਣੀ ਕਮਾਈ ਆਪਣੇ 'ਤੇ ਲਾਉਂਦੇ ਆ, ਹੈ ਨਾ। ਉਸ ਤੋਂ ਵੀ ਜ਼ਿਆਦਾ ਕਿਸਮਤ ਵਾਲੇ ਲੋਕ ਹੁੰਦੇ ਆ ਜਿਹੜੀ ਆਪਣੀ ਕਮਾਈ ਆਪਣਿਆਂ 'ਤੇ ਲਾਉਂਦੇ ਆ। ਇਹ ਸੱਚਾਈ ਆ। ਜਾਂ ਤਾਂ ਉਹ ਇਕੱਠਾ ਕਰ ਲੈਣਗੇ, ਭਾਈ ਮਨ 'ਚ ਆਉਂਦਾ ਹੀ ਨਹੀਂ ਵੀ ਆਪਣੇ ਦੀ ਕਿਸੇ ਦੀ ਮਦਦ, ਰੋ ਪਿੱਟ ਕੇ। ਅੱਛਾ, ਮੈਂ ਤਾਂ ਇੱਦਾਂ ਦੇ ਲੋਕ ਵੀ ਦੇਖੇ ਆ, ਧੀ ਬੜੀ ਦੁਖੀ ਹੈ, ਧੀ ਬੜੀ ਪਰੇਸ਼ਾਨ ਹੈ, ਪਿਓ ਕੋਲ ਬਹੁਤ ਕੁਛ ਹੈ, ਲੈ ਨਹੀਂ ਦਿੱਤੇ, ਕਿਉਂ ਕਰੀਏ, ਕਿਉਂ ਦਈਏ। ਇੱਦਾਂ ਦੇ ਲੋਕ ਹੈਗੇ ਆ 101%। ਕਈ ਲੋਕ ਇਸ ਚੀਜ਼ ਨਾਲ ਸਹਿਮਤ ਨਹੀਂ ਹੋਣਗੇ। ਬਈ ਰੰਗ ਬਰੰਗੀ ਦੁਨੀਆ ਹੈ, ਬੜੇ ਤਰ੍ਹਾਂ ਦੇ ਲੋਕ ਆ, ਬੜੇ ਤਰ੍ਹਾਂ ਦੇ ਲੋਕ ਆ। ਕਿਸੇ ਨੇ ਕੁਐਸਚਨ ਕੀਤਾ ਸੀ ਕਿ ਜਿਹੜੇ ਸਾਥ ਛੱਡ ਕੇ ਚਲੇ ਜਾਣ ਦੁਨੀਆਂਦਾਰੀ ਤੋਂ, ਕੋਈ ਦੁਨੀਆ ਤੋਂ ਚਲੇ ਜਾਂਦਾ ਹੈ, ਹੈ ਨਾ, ਤਾਂ ਕੀ ਕਰਨਾ ਚਾਹੀਦਾ? ਦੇਖੋ ਜੀ, ਮੈਂ ਇੱਕ ਗੱਲ ਤੁਹਾਨੂੰ ਜ਼ਰੂਰ ਕਹੂੰਗੀ, ਇਹ ਤੋਂ ਵੱਡਾ ਦੁੱਖ ਨਹੀਂ ਹੈ, ਹੈ ਨਾ। ਪਰ ਇਹ ਦੱਸੋ ਕਿ ਕਿਸੇ ਦੇ ਨਾਲ ਥੋੜ੍ਹਾ ਹੀ ਆਏ ਹਾਂ, ਕਿਸੇ ਦੇ ਨਾਲ ਥੋੜ੍ਹਾ ਹੀ ਜਾਣਾ ਹੈ। ਭਾਵੇਂ ਉਹ ਆਪਣਾ ਜਿੰਨਾ ਵੀ ਕਰੀਬੀ ਕਿਉਂ ਨਾ ਹੋਵੇ, ਉਹ ਅੱਧ ਵਿਚਾਲੇ ਤੁਹਾਨੂੰ ਛੱਡ ਕੇ ਕਿਉਂ ਗਿਆ ਏ? ਕਿਉਂਕਿ ਉਸਦਾ ਵਕਤ, ਉਸਦੇ ਕਰਮ, ਉਸਦੀ ਕਿਸਮਤ ਅਤੇ ਉਸਦਾ ਵਕਤ ਖਤਮ ਸੀ। ਪਰ ਵਕਤ ਜੋ ਹੈ ਨਾ, ਵਕਤ ਹਰ ਕਿਸੇ ਦਾ ਆਪਣਾ ਏ। ਕਿਸੇ ਦਾ ਵਕਤ ਨਾ ਕਿਸੇ ਨੂੰ ਦਿੱਤਾ ਜਾ ਸਕਦਾ ਅਤੇ ਨਾ ਕਿਸੇ ਦਾ ਵਕਤ ਕਿਸੇ ਲਈ ਲਿਆ ਜਾ ਸਕਦਾ। ਠੀਕ ਹੈ ਨਾ? ਇਹ ਠੀਕ ਹੈ ਜੀ, ਦੁਨੀਆ ਵਿੱਚ ਤੁਹਾਨੂੰ ਤੁਹਾਡੀ ਜੋ ਕਮੀਆਂ ਨੇ, ਜੋ ਦੁੱਖ ਨੇ, ਹੈ ਨਾ, ਮਤਲਬ ਕਿਸੇ ਦਾ ਤੁਰ ਜਾਣਾ, ਕਿਸੇ ਦਾ ਦੂਰ ਹੋ ਜਾਣਾ, ਬੜਾ ਮਨ ਨੂੰ ਤੋੜਦਾ ਹੈ, ਬਿਲਕੁਲ ਤੋੜਦਾ ਹੈ। ਪਰ ਜਿੱਦਾਂ ਆਪਾਂ ਕੱਲ੍ਹ ਗੱਲ ਕੀਤੀ ਸੀ ਕਿ ਟੁੱਟਣਾ ਵੀ ਸਿਖਾਉਂਦਾ ਹੀ ਆ, ਅਤੇ ਕਹਿੰਦੇ ਆ ਨਾ, ਜਦੋਂ ਬਰੈਕਟਸ ਖਾਲੀ ਜਗ੍ਹਾ ਹੋ ਜਾਂਦੀ ਹੈ ਤਾਂ ਉਹ ਤਾਂ ਹੀ ਭਰਦੀ ਹੈ, ਹੋ ਸਕਦਾ ਕੁਦਰਤ ਨੇ ਉੱਥੇ ਕੀ ਪਾਉਣ ਲਈ ਕੀ ਕੱਢਿਆ ਹੈ, ਤਾਂ ਨਹੀਂ ਪਤਾ ਨਾ ਸਾਨੂੰ, ਕੁਛ ਨਹੀਂ ਪਤਾ। ਤਾਂ ਐਵੇਂ ਹੀ ਉਹ ਗੱਲਾਂ ਬਾਰੇ ਬੋਲੀ ਜਾਣਾ ਕਿ ਅੱਛਾ ਹੋਗਾ, ਉਹ ਔਰ ਅੱਛਾ ਹੋਗਾ, ਉਸਸੇ ਵੀ ਅੱਛਾ ਹੋਗਾ, ਇਹ ਨਹੀਂ ਆਪਾਂ ਕਹਿੰਦੇ। ਆਪਾਂ ਇਹ ਕਹਿੰਦੇ ਹਾਂ ਕਿ ਇਹ ਸੋਚੋ, ਜੋ ਹੋ ਰਿਹਾ ਉਹਦੇ 'ਤੇ ਸਾਡਾ ਜ਼ੋਰ ਨਹੀਂ ਹੈ, ਜੋ ਹੋਵੇਗਾ ਉਹਦੇ 'ਤੇ ਵੀ ਸਾਡਾ ਜ਼ੋਰ ਨਹੀਂ ਹੈ, ਅਤੇ ਜੋ ਮਤਲਬ ਬੀਤ ਗਿਆ ਏ ਉਹਨੂੰ ਅਸੀਂ ਬਦਲ ਨਹੀਂ ਸਕਦੇ। ਤਾਂ ਫਿਰ ਅਸੀਂ ਸਿਰਫ ਦੋ ਹੀ ਚੀਜ਼ਾਂ ਕਰ ਸਕਦੇ ਹਾਂ ਕਿ ਵਕਤ ਅਨੁਸਾਰ ਆਪਣੇ ਆਪ ਨੂੰ ਬਦਲ ਕੇ ਆਪਣੀ ਜ਼ਿੰਦਗੀ ਨੂੰ, ਆਪਣੇ ਵਕਤ ਨੂੰ, ਆਪਣੇ ਹਰ ਪਲ ਨੂੰ ਖੁਸ਼ੀ ਨਾਲ, ਖੁਸ਼ੀ ਨਾਲ ਮਤਲਬ ਕਿ ਕੁਦਰਤ ਦੇ ਰੰਗਾਂ ਵਿੱਚ ਰੰਗ ਕੇ ਆਪਣੇ ਆਪ ਨੂੰ ਇਹ ਨਹੀਂ ਕਿ ਬਿਜ਼ੀ ਰੱਖੋ। ਕਈ ਵਾਰ ਲੋਕ ਕੀ ਕਰਦੇ ਆ ਕਿ ਹੋਰ ਕੋਈ ਕੰਮ ਨਹੀਂ ਆ ਕਰਨ ਨੂੰ ਜੀ, ਸਾਰਾ ਦਿਨ ਹੋਰ ਕੀ ਕਰੀਏ ਤੇ ਇਸ ਕਰਕੇ ਅਸੀਂ ਆਹ ਕਰ ਲੈਂਦੇ ਹਾਂ। ਲਓ ਦੱਸੋ, ਇਹ ਕੋਈ ਗੱਲ ਹੋਈ? ਮਤਲਬ ਤੁਸੀਂ ਵਕਤ ਨੂੰ ਤੁਸੀਂ ਥੋੜ੍ਹਾ ਹੀ ਧੱਕਾ ਦੇ ਰਹੇ ਹੋ, ਵਕਤ ਨੂੰ ਤੁਸੀਂ ਥੋੜ੍ਹਾ ਹੀ ਕੱਢ ਰਹੇ ਹੋ। ਵਕਤ ਸਾਨੂੰ ਕੱਟ ਰਿਹਾ ਹੈ, ਵਕਤ ਸਾਡਾ ਕੱਟ ਰਿਹਾ, ਸਾਡੀ ਉਮਰ ਕੱਟ ਰਿਹਾ, ਸਾਡੀਆਂ ਖੁਸ਼ੀਆਂ ਕੱਟ ਰਿਹਾ, ਸਾਨੂੰ ਮੌਤ ਵਾਲੇ ਪਾਸੇ ਲਿਜਾ ਰਿਹਾ ਵਕਤ। ਅਸੀਂ ਥੋੜ੍ਹਾ ਵਕਤ ਕੱਟ ਰਹੇ ਹਾਂ, ਵਕਤ ਸਾਨੂੰ ਕੱਟ ਰਿਹਾ। ਸਮਝੋ ਇਹ ਚੀਜ਼। ਤਾਂ ਵਕਤ ਨੂੰ ਵਕਤ ਅਨੁਸਾਰ ਸਮੇਂ ਦਿਓ, ਚੱਲੋ, ਖੁਸ਼ ਰਹੋ। ਓਕੇ ਆ? ਸਮਝ ਗਏ ਤੁਸੀਂ, ਬੜੇ ਸਮਝਦਾਰ ਹੋ। ਚਲੋ ਅੱਜ 10ਵੀਂ ਦੀ ਤਿਥੀ ਹੈ, 11/11/2024, ਦਿਨ ਸੋਮਵਾਰ, ਚਾਨਣ ਪੱਖ ਚੱਲ ਰਿਹਾ ਕੱਤਕ ਦੇ ਮਹੀਨੇ ਦਾ, ਤੇ ਕੱਤਕ ਮਹੀਨੇ ਦੀ 10ਵੀਂ ਦਾ ਪੱਖ ਸ਼ਾਮ ਨੂੰ 6:47 ਤੱਕ ਰਹੇਗਾ। ਉਸ ਤੋਂ ਪਹਿਲਾਂ ਵੱਡੇ ਵਡੇਰਿਆਂ ਦਾ ਮੱਥਾ ਟੇਕਣਾ, ਉਹਨਾਂ ਨੂੰ ਯਾਦ ਕਰਨਾ ਬੜੀ ਸ਼ੁਭਦਾ ਰਹੇਗਾ। 9:40 ਤੱਕ ਸੱਤ ਪਿਛਾ ਨਕਸ਼ਤਰ ਹੈ ਤੇ ਉਸ ਤੋਂ ਬਾਅਦ ਬ੍ਰਹਿਸਪਤ ਦਾ ਨਕਸ਼ਤਰ ਚੱਲੇਗਾ ਤੇ ਬ੍ਰਹਿਸਪਤ ਦੇ ਨਕਸ਼ਤਰ ਵਿੱਚ ਚੰਦਰਮਾ ਕੀ ਪ੍ਰਭਾਵ ਪਾਵੇਗਾ, ਇਸ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦਿੰਨੇ ਆ। ਤੇ ਨਾਲ ਚੰਦਰਮਾ ਸ਼ਨੀ ਨਾਲ ਸਾੜ ਸਤੀ ਹੈ ਜੀ, ਚੌਥੇ 11 ਨੰਬਰ ਦੀ ਰਾਸ਼ੀ ਵਿੱਚ ਚੱਲਦੀ ਪਈ ਹੈ ਤੇ ਅੱਜ ਦੇ ਦਿਨ ਪੂਰਬ ਭਾਦਰਾਪਦ ਨਕਸ਼ਤਰ ਚੱਲੇਗਾ 9:40 ਤੋਂ ਬਾਅਦ। ਓਕੇ ਆ। ਤੇ ਮੀਨ ਰਾਸ਼ੀ ਵਿੱਚ ਚੰਦਰਮਾ ਕੱਲ੍ਹ ਸਵੇਰੇ ਤੜਕੇ ਜਾਣਗੇ ਤੇ ਪੰਚਕ ਅੱਜ ਆਰੰਭ ਹੋ ਜਾਏਗੀ, ਭੀਮ ਪੰਚਕ। ਭੀਮ ਪੰਚਕ ਵੈਸੇ ਦੂਸਰੀ ਪੰਚਕ ਤਾਂ ਆਰੰਭ ਹੋਈ ਹੋਈ ਹੈ ਸ਼ਨੀਵਾਰ ਤੋਂ, ਹਨਾ। ਤੇ ਅੱਜ ਸੋਮਵਾਰ ਤੋਂ ਜੋ ਹੈ ਭੀਮ ਪੰਚਕ 29/26 ਤੋਂ ਭਦਰਾ ਵੀ ਸ਼ੁਰੂ ਹੋ ਜਾਏਗੀ ਸਵੇਰੇ ਤੜਕੇ। ਓਕੇ। ਤੇ ਰਾਹੂ ਕਾਲ ਦਾ ਟਾਈਮ ਅੱਜ ਮਤਲਬ ਤਕਰੀਬਨ ਸੋਮਵਾਰ ਵਾਲੇ ਦਿਨ 7:30 ਵਜੇ ਤੋਂ ਲੈ ਕੇ 9 ਵਜੇ ਤੱਕ ਰਹੇਗਾ। ਕਿੱਦਾਂ ਦਾ ਜਾਏਗਾ ਅੱਜ ਦਾ ਦਿਨ, ਕਰਦੇ ਹਾਂ ਆਪਾਂ ਡਿਸਕਸ਼ਨ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਾਂਗੇ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਦੇ ਨਾਲ ਸ਼ਨੀ ਚੰਦਰ ਦੀ ਯੁਤੀ ਕਿੱਥੇ ਬਣੀ? ਇਨਕਮ ਸਥਾਨ ਵਿੱਚ। ਇਨਕਮ ਸਥਾਨ ਵਿੱਚ ਚੰਦਰਮਾ ਜੋ ਹੈ ਇਨਕਮ ਤੇ ਦਿੰਦਾ ਹੈ, ਪਰ ਸਾੜ ਸਤੀ ਅਤੇ ਬ੍ਰਹਿਸਪਤ ਦਾ ਨਕਸ਼ਤਰ 9:40 ਤੋਂ ਬਾਅਦ ਚੱਲੇਗਾ ਤੇ ਉਸ ਤੋਂ ਬਾਅਦ ਸਮਾਂ ਥੋੜ੍ਹਾ ਬਿਹਤਰ ਹੋ ਸਕਦਾ ਹੈ। ਧਾਰਮਿਕ ਸਥਾਨ ਤੇ ਮੱਥਾ ਟੇਕਣ ਜਾ ਸਕਦੇ ਹੋ। ਗੁਰੂ ਦੂਸਰੇ ਆ, ਪਾਣੀ 'ਚ ਹਲਦੀ ਪਾ ਕੇ ਇਸ਼ਨਾਨ ਕਰ ਲਓ, ਵਧੀਆ ਹੋ ਜਾਏਗਾ। ਟੌਰਸ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਵਾਲਿਆਂ ਨੇ ਦੁੱਧ ਦਾ ਸੇਵਨ ਰਾਤ ਨੂੰ ਨਹੀਂ ਕਰਨਾ। ਦੁੱਧ ਦਾ ਇੱਕ ਪੈਕਟ ਲੈ ਕੇ ਧਾਰਮਿਕ ਸਥਾਨ ਤੇ ਰੱਖੋ, ਵਧੀਆ ਫਲ ਮਿਲੇਗਾ। ਤੇ ਪਿਤਾ ਦੇ ਜਾਂ ਮਾਂ ਦੇ ਪੈਰੀਂ ਹੱਥ ਲਗਾ ਕੇ ਘਰ ਤੋਂ ਜਾਓ, ਜਾ ਰਹੇ ਹੋ ਤਾਂ। ਰਾਤ ਨੂੰ ਦੁੱਧ ਦਾ ਸੇਵਨ ਜਿੱਦਾਂ ਆਪਾਂ ਦੱਸਿਆ ਨਹੀਂ ਕਰਨਾ ਤੇ ਖੂਬ ਸਾਰਾ ਪਰਫਿਊਮ ਲਗਾਉਣਾ, ਵੈਲ ਡਰੈਸਡ ਰਹਿਣਾ, ਕਿਉਂਕਿ ਸ਼ੁੱਕਰ ਨੂੰ ਸ਼ੁਭ ਕਰਨਾ ਤੇ ਬ੍ਰਹਿਸਪਤ ਲਗਨ ਵਿੱਚ ਥੋੜ੍ਹੀ ਅੰਦਰੂਨੀ ਨਾੜਾਂ ਦੀ ਪ੍ਰੋਬਲਮ ਵੀ ਤੰਗ ਕਰ ਰਹੀ ਹੋਵੇ ਤਾਂ ਕਰੀਮ ਰੰਗ ਪਹਿਨੋ। ਜੈਮਨੀ ਮਿਥੁਨ ਰਾਸ਼ੀ ਵਾਲੇ, ਮਿਥੁਨ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਅੱਛੇ ਆ। ਕਿਸਮਤ ਸਥਾਨ ਵਿੱਚ ਸ਼ਨੀ ਚੰਦਰ ਦੀ ਸਾੜ ਸਤੀ ਚੱਲਦੀ ਪਈ ਆ। ਬ੍ਰਹਿਸਪਤ ਦਾ ਨਕਸ਼ਤਰ ਤੋਂ ਪਹਿਲਾਂ ਰਾਹੂ ਦਾ ਨਕਸ਼ਤਰ ਹੈ। 9:40 ਤੱਕ ਛੋਟੇ ਮੋਟੇ ਕੰਮ ਜੋ ਕਰਨੇ ਆ ਕਰ ਲੈਣੇ ਚਾਹੀਦੇ ਆ। ਯਾਤਰਾ ਲਈ, ਕੰਮ ਕਾਰ ਲਈ, ਧਾਰਮਿਕ ਸਥਾਨ ਤੇ ਮੱਥਾ ਟੇਕਣ ਲਈ ਅਤੇ ਸਿਤਾਰੇ ਤੁਹਾਡੇ ਸ਼ੁਭ ਨੇ ਜੀ। ਦਿਮਾਗੀ ਮੈਥ ਕਾਫੀ ਅੱਛਾ ਰਹੇਗਾ। ਬਾਹਰੀ ਖਾਣੇ ਤੋਂ ਥੋੜ੍ਹਾ ਪਰਹੇਜ਼ ਰੱਖੋ, ਪੇਟ ਸੰਬੰਧੀ ਪਰੇਸ਼ਾਨੀਆਂ ਵੱਧ ਸਕਦੀਆਂ ਨੇ। ਕਿਤੇ ਜਾ ਰਹੇ ਹੋ, 9 ਘੁੱਟ ਪਾਣੀ ਦੇ ਜ਼ਰੂਰ ਪੀਓ। ਕੈਂਸਰ ਕਰਕ ਰਾਸ਼ੀ ਵਾਲਿਆਂ ਦੇ ਲਈ ਸ਼ਨੀ ਚੰਦਰ 8ਵੇਂ ਸਥਾਨ ਵਿੱਚ, ਇੱਕ ਤੇ ਸ਼ਨੀ ਚੰਦਰ ਦੀ ਸਾੜ ਸੁਤੀ, ਦੂਜਾ ਲਗਨ ਦਾ ਮਾਲਕ 8ਵੇਂ ਸਥਾਨ ਵਿੱਚ ਤੇ ਤੀਜਾ ਜੋ ਰਾਹੂ ਦਾ ਨਕਸ਼ਤਰ ਹੈ ਉਹ 9:40 ਤੱਕ। ਤਾਂ ਆਰਾਮ ਨਾਲ ਸੰਭਲ ਕੇ ਚੱਲੋ, ਮਾਂ ਨਾਲ ਬਹਿਸਬਾਜ਼ੀ ਨਾ ਕਰੋ, ਵਾਹਨ ਦਾ ਧਿਆਨ ਰੱਖੋ, ਸਾਫ਼ ਸਫਾਈ ਵੀ ਕਰਕੇ ਰੱਖੋ ਤੇ ਵਾਹਨ ਦੀ ਵਜ੍ਹਾ ਨਾਲ ਕੋਈ ਪਰੇਸ਼ਾਨੀ ਆ ਸਕਦੀ ਹੈ, ਜਿੱਦਾਂ ਟਾਇਰ ਨੂੰ ਕੁਛ ਹੋ ਗਿਆ ਜੀ, ਕੁਛ ਇੱਦਾਂ ਹੋ ਗਿਆ, ਹੈ ਨਾ, ਤਾਂ ਇੱਦਾਂ ਰਹੇਗਾ। ਮੰਗਲ ਲਗਨ ਵਿੱਚ ਆ, ਭੈਣ ਭਾਈ ਨਾਲ ਸੰਬੰਧ ਸ਼ੁਭ ਰੱਖੋਗੇ, ਜੀਭ ਤੇ ਸ਼ਹਿਦ ਲਾਓਗੇ ਤਾਂ ਅੱਛੇ ਫਲ ਮਿਲਣਗੇ। ਲਿਓ ਸਿੰਘ ਰਾਸ਼ੀ ਵਾਲੇ, ਪ੍ਰੇਮ ਸੰਬੰਧਾਂ ਨੂੰ ਲੈ ਕੇ ਪਰੇਸ਼ਾਨੀ ਤੇ ਇਮੋਸ਼ਨਲ ਹੋਏ ਰਿਸ਼ਤਿਆਂ ਨੂੰ ਲੈ ਕੇ, ਮਾਤਾ ਪਿਤਾ ਦੀ ਸਿਹਤ ਠੀਕ ਹੁੰਦੀ ਜਾਏਗੀ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ। ਕੱਚ ਦਾ ਗਲਾਸ ਅੱਜ ਨਹੀਂ ਵਰਤਣਾ ਤੇ ਕਾਲਾ ਨੀਲਾ ਰੰਗ ਵੀ ਨਹੀਂ ਪਾਉਣਾ। ਵਰਗੋ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਬ੍ਰਹਸਪਤ ਦਾ ਨਕਸ਼ਤਰ ਜਦੋਂ ਚੱਲੇਗਾ ਤਾਂ ਉਸ ਤੋਂ ਬਾਅਦ ਵਧੀਆ ਪਤੀ ਪਤਨੀ ਵਿੱਚ ਨੋਕ ਝੋਕ ਖਤਮ ਹੋਏਗੀ ਤੇ ਯਾਤਰਾ ਵੀ ਸਹੀ ਰਹੇਗੀ। ਪੈਰ ਗਿੱਟੇ ਵਿੱਚ ਸੱਟ ਤੋਂ ਬਚ ਕੇ ਰਹਿਣਾ ਹੈ ਤੇ ਨਾਲ ਹੀ ਅਗਰ ਕੋਈ ਚੀਜ਼ ਖਰੀਦਣੀ ਹੈ ਤਾਂ ਅੱਜ ਦਸਵੀਂ ਵਾਲੇ ਦਿਨ ਹਮੇਸ਼ਾ ਚੀਜ਼ ਖਰੀਦਣੀ ਸ਼ੁਭ ਮੰਨੀ ਜਾਂਦੀ ਆ। ਓਕੇ ਆ। ਲਿਬਰਾ ਯਾਨੀ ਤੁਲਾ ਰਾਸ਼ੀ ਵਾਲਿਆਂ ਦੇ ਲਈ ਸੋਚ ਸਥਾਨ ਵਿੱਚ ਸ਼ਨੀ ਚੰਦਰ ਦੀ ਯੁਤੀ ਬਣੀ ਤੇ ਆਪਾਂ ਕੱਲ੍ਹ ਵੀ ਦੱਸਿਆ ਸੀ ਕਿ ਔਲਾਦ ਨੂੰ ਲੈ ਕੇ ਪਰੇਸ਼ਾਨੀ ਜਾਂ ਔਲਾਦ ਦੇ ਭਵਿੱਖ ਨੂੰ ਲੈ ਕੇ ਥੋੜ੍ਹੀਆਂ ਚਿੰਤਾਵਾਂ ਵਧਣਗੀਆਂ। ਬ੍ਰਹਸਪਤ ਦਾ ਨਕਸ਼ਤਰ ਮਿੱਤਰ ਨਾ ਹੋਣ ਕਰਕੇ ਅਗਰ ਕਿਤੇ ਨਾ ਕਿਤੇ ਸਿਹਤ ਵਿੱਚ ਪਰੇਸ਼ਾਨੀ ਚੱਲ ਰਹੀ ਹੈ, ਕਿਉਂਕਿ ਸੂਰਜ ਲਗਨ 'ਚ ਹੋਣ ਕਰਕੇ ਕਈ ਦਿਨਾਂ ਤੋਂ ਦੱਸ ਰਹੇ ਹਾਂ ਥੋੜ੍ਹੀ ਹੈਗੀ ਹੈ ਪਰੇਸ਼ਾਨੀ, ਤਾਂ ਮਿਸ਼ਰੀ ਦਾ ਸੇਵਨ ਕਰੋ ਤੇ ਮਿਸ਼ਰੀ ਜਲ ਪ੍ਰਵਾਹ ਵੀ ਕਰ ਸਕਦੇ ਹੋ ਤੇ ਨਾਲ ਕਰੀਮ ਰੰਗ ਤੁਹਾਡਾ ਵੀ ਅੱਜ ਆਫ ਵਾਈਟ ਕਲਰ ਸ਼ੁਭ ਰਹੇਗਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਬ੍ਰਹਸਪਤ ਦਾ ਨਕਸ਼ਤਰ 9:40 ਤੋਂ ਬਾਅਦ ਸਮਾਂ ਬਿਹਤਰ, ਮਨ ਖੁਸ਼ ਰਹੇਗਾ, ਪੈਸਾ ਵੀ ਆ ਜਾਏਗਾ, ਕੰਮਕਾਰ 'ਚ ਵੀ ਵਾਧਾ ਹੋਏਗਾ। ਇੱਕ ਦੋ ਦਿਨਾਂ ਤੋਂ ਚੱਲ ਰਿਹਾ ਕੰਮਕਾਰ ਡਿਸਟਰਬ ਜੋ ਕਰ ਰਿਹਾ, ਅਸ਼ਟਮੇਸ਼ ਲਗਨ 'ਚ ਬੈਠਾ ਹੈ, ਇਸ ਕਰਕੇ ਥੋੜ੍ਹਾ ਦਿਮਾਗੀ ਬੋਝ ਤੇ ਤੁਹਾਡਾ ਵਧਿਆ ਹੈ, ਜੋ ਹੁਣ ਠੀਕ ਹੁੰਦਾ ਜਾਏਗਾ। ਕੋਸ਼ਿਸ਼ ਕਰਨੀ ਹੈ ਨੀਲਾ ਰੰਗ ਨਹੀਂ ਪਾਉਣਾ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਯਾਤਰਾ ਕਰਨੀ ਪੈ ਸਕਦੀ ਹੈ, ਅਚਾਨਕ ਯਾਤਰਾ ਕਰਨੀ ਪੈ ਸਕਦੀ ਹੈ, ਕਿਤੇ ਜਾਣਾ ਪੈ ਸਕਦਾ, ਚੰਗੇ ਮਾੜੇ ਥਾਂ 'ਤੇ ਕਿਤੋਂ ਨਿਉਤਾ ਆ ਸਕਦਾ ਹੈ, ਤਾਂ ਉਹਦੇ ਲਈ ਜੋ ਸਮਾਂ ਇਸ ਤਰ੍ਹਾਂ ਦਾ ਚੱਲਦਾ ਪਿਆ। ਬ੍ਰਹਸਪਤ ਦਾ ਨਕਸ਼ਤਰ ਮਿੱਤਰ ਹੈ, ਵੱਡੇ ਵਡੇਰਿਆਂ ਨੂੰ ਯਾਦ ਕਰਨਾ, ਮੱਥਾ ਟੇਕਣਾ, ਪੀਲੇ ਫੁੱਲ ਚੜਾਉਣਾ, ਪੀਲਾ ਰੰਗ ਪਾਉਣਾ ਤੁਹਾਡੇ ਲਈ ਸ਼ੁਭ। ਕੈਪਰੀਕੌਨ ਮਕਰ ਰਾਸ਼ੀ ਵਾਲਿਆਂ ਦੇ ਲਈ ਸ਼ਨੀ ਚੰਦਰ ਦੀ ਯੁਤੀ ਧਨ ਸਥਾਨ ਵਿੱਚ, ਕੰਮ ਕਾਰ ਬਿਜ਼ਨਸ ਬਿਲਕੁਲ ਅੱਛਾ ਚੱਲੇਗਾ। ਮੱਥੇ ਤੇ ਦੁੱਧ ਲਾ ਕੇ ਦਿਨ ਦੀ ਸ਼ੁਰੂਆਤ ਕਰੋ, ਗੁੱਸਾ ਘੱਟ ਕਰੋ, ਸਿਹਤ ਠੀਕ ਹੁੰਦੀ ਜਾਏਗੀ। ਸ਼ੁੱਕਰ 12ਵੇਂ ਹੈ ਤੇ ਕਪੂਰ ਦੀ ਟਿੱਕੀ ਆਪਣੇ ਕੋਲ ਰੱਖੋ। ਬ੍ਰਹਸਪਤ ਦਾ ਨਕਸ਼ਤਰ ਥੋੜ੍ਹੀ ਜਿਹੀ ਖੱਜਲ ਖੁਆਰੀ ਕਰ ਸਕਦਾ ਹੈ, ਥੋੜ੍ਹਾ ਲੱਗੇਗਾ ਕਿ ਕੁਛ ਨਾ ਕੁਛ ਕੰਮ ਡਿਲੇ ਹੋ ਰਿਹਾ ਹੈ, ਪਰ ਕਿਉਂਕਿ ਸ਼ਨੀ ਚੰਦਰ ਦੀ ਯੁਤੀ ਦੂਸਰੇ ਸਥਾਨ ਵਿੱਚ ਹੈ, ਸ਼ੁਭ ਫਲ ਮਿਲੇਗਾ। ਅਕਵੇਰੀਅਸ ਯਾਨੀ ਕੁੰਭ ਰਾਸ਼ੀ ਦੀ ਗੱਲ ਕਰਦੇ ਹਾਂ ਜੀ। ਸ਼ਨੀ ਚੰਦਰ ਲਗਨ ਵਿੱਚ ਚੱਲਦਾ ਪਿਆ, ਸਿਹਤ ਥੋੜ੍ਹੀ ਸੰਭਾਲੋ। ਬ੍ਰਹਸਪਤ ਦਾ ਨਕਸ਼ਤਰ ਧਨ, ਕੰਮਕਾਰ, ਬਿਜ਼ਨਸ, ਕਾਰੋਬਾਰ ਲਈ ਚੰਗਾ ਏ, ਪਰ ਕਿਉਂਕਿ ਸ਼ਨੀ ਪ੍ਰਾਪਰਟੀ ਦਾ ਕਾਰਕ ਹੈ, ਥੋੜ੍ਹਾ ਸ਼ਨੀ ਡਿਲੇ ਵੀ ਕਰਦਾ ਕੰਮਾਂ ਕਾਰਾਂ ਨੂੰ, ਸਲੋ ਵੀ ਕਰਦਾ, ਜਿੱਦਾਂ ਆਪਾਂ ਪਹਿਲਾਂ ਮਕਰ ਰਾਸ਼ੀ ਵਾਲਿਆਂ ਦੀ ਗੱਲ ਕੀਤੀ, ਤਾਂ ਕੁੰਭ ਰਾਸ਼ੀ ਵਾਲਿਆਂ ਨੇ ਥੋੜ੍ਹੀ ਸਿਹਤ ਸੰਭਾਲਣੀ ਹੈ, ਠੰਡੀਆਂ ਤੱਤੀਆਂ ਚੀਜ਼ਾਂ ਦਾ ਸੇਵਨ ਧਿਆਨ ਨਾਲ ਕਰੋ।
ਪਾਈਸਿਸ ਯਾਨੀ ਮੀਨ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਸ਼ੁਭ ਨੇ। ਨਕਸ਼ਤਰ 9:40 ਤੋਂ ਬਾਅਦ ਬ੍ਰਹਿਸਪਤ ਦਾ ਚੱਲੇਗਾ, ਅੱਛਾ ਰਹੇਗਾ, ਬਜ਼ੁਰਗਾਂ ਦਾ ਸਾਥ ਮਿਲੇਗਾ, ਬਜ਼ੁਰਗਾਂ ਦੀ ਸਿਹਤ ਵੀ ਸਹੀ ਹੁੰਦੀ ਜਾਏਗੀ, ਪਰਿਵਾਰ ਵਿੱਚ ਪਰੇਸ਼ਾਨੀਆਂ ਘਟਣਗੀਆਂ, ਆਲੇ ਦੁਆਲੇ ਸਰਕਲ ਦਾ ਸਾਥ ਪੂਰਾ ਮਿਲੇਗਾ। ਖਰਚਿਆਂ ਦੀ ਵਜ੍ਹਾ ਕਰਕੇ ਥੋੜ੍ਹੀ ਆਰਥਿਕ ਸਥਿਤੀ ਡਾਵਾਂਡੋਲ ਰਹਿ ਸਕਦੀ ਆ, ਪਰ ਕੰਮ ਕੋਈ ਨਹੀਂ ਰੁਕੇਗਾ, ਕੋਈ ਨਹੀਂ, ਹੋ ਜਾਏਗਾ, ਕਿਤੋਂ ਨਾ ਕਿਤੋਂ ਬੰਦੋਬਸਤ ਹੋ ਜਾਣਾ ਹੈ, ਤਾਂ ਪੈਸੇ ਸੰਬੰਧੀ ਵੀ ਕੋਈ ਜ਼ਿਆਦਾ ਔਖੇ ਨਹੀਂ ਹੋਵੋਗੇ। ਚਲੋ, ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਕਿ ਗ੍ਰਹਿਾਂ ਮੁਤਾਬਕ ਕਿੱਦਾਂ ਚੀਜ਼ਾਂ ਨੂੰ ਸਹੀ ਕਰਕੇ, ਗ੍ਰਹਿਾਂ ਨੂੰ ਸਹੀ ਅਸੀਂ ਨਹੀਂ ਕਰ ਸਕਦੇ, ਸਾਨੂੰ ਬਦਲਣਾ ਪੈਣਾ ਉਹਨਾਂ ਮੁਤਾਬਕ, ਜਿੱਥੇ ਜਿਨ੍ਹਾਂ ਦੀ ਜੋ ਸਥਿਤੀ ਹੈ ਉਸ ਮੁਤਾਬਕ ਚੱਲ ਕੇ ਅਸੀਂ ਜ਼ਿੰਦਗੀ ਨੂੰ ਬੜੇ ਸੌਖੇ ਕਰ ਸਕਦੇ ਹਾਂ। ਇਹ ਸੱਚਾਈ ਆ, ਕਰਕੇ ਦੇਖੋ, ਨੁਕਸਾਨ ਤੋਂ ਤਾਂ ਕਮ ਸੇ ਕਮ ਬਚ ਹੀ ਜਾਂਦੇ ਹਾਂ। ਠੀਕ ਹੈ, ਵਾਸਤੂ ਮੁਤਾਬਕ ਵੀ ਵਸਤੂਆਂ ਦਾ ਸਹੀ ਜਗ੍ਹਾ 'ਤੇ ਹੋਣਾ ਬੜਾ ਸ਼ੁਭ ਮੰਨਿਆ ਜਾਂਦਾ ਹੈ। ਕਦੇ ਵੀ ਨਾਰਥ ਈਸਟ ਵਿੱਚ, ਯਾਨੀ ਕਿ ਪੂਰਬ ਉੱਤਰ ਪੂਰਬ ਕੋਨੇ ਵਿੱਚ ਸਟੋਰ ਨਹੀਂ ਬਣਾਉਣਾ ਚਾਹੀਦਾ। ਜੇ ਅਗਰ ਉਸ ਜਗ੍ਹਾ 'ਤੇ ਹਨੇਰਾ ਹੋ ਗਿਆ, ਸਟੋਰ ਹੋ ਗਿਆ, ਗੰਦ ਹੋ ਗਿਆ ਜਾਂ ਉੱਥੇ ਬਹੁਤ ਸਾਰਾ ਭਾਰ ਹੋ ਗਿਆ, ਤਾਂ ਸਮਝੋ ਦਿਮਾਗ 'ਤੇ ਭਾਰ, ਦਿਮਾਗੀ ਦਵਾਈ, ਨਸ਼ੇ ਵੱਲ ਕੋਈ ਨਾ ਕੋਈ ਪੈ ਜਾਏਗਾ। ਤਾਂ ਇਸ ਕਰਕੇ ਹਮੇਸ਼ਾ ਨਾਰਥ ਈਸਟ ਦੀ ਯਾਨੀ ਪੂਰਬ ਪੱਛਮ, ਸੌਰੀ, ਪੂਰਬ ਉੱਤਰ, ਉੱਤਰ ਪੂਰਬ, ਜਿੱਧਰੋਂ ਸੂਰਜ ਚੜ੍ਹਦਾ ਹੋਵੇ ਅਤੇ ਜਿੱਧਰੋਂ ਇੱਧਰ ਨੂੰ ਨਾਰਥ ਦੀ ਦਿਸ਼ਾ ਹੋਵੇ, ਤਾਂ ਉਹ ਜੋ ਕੋਨਾ ਹੈ ਨਾ, ਉਸਨੂੰ ਹਮੇਸ਼ਾ ਸਾਫ਼ ਰੱਖੋ, ਖਾਲੀ ਰੱਖੋ। ਅਗਰ ਛੱਤਿਆ ਹੀ ਹੋਇਆ ਹੋਵੇ ਤਾਂ ਤਾਂ ਵੀ ਉਸਨੂੰ ਖਾਲੀ ਰੱਖੋ, ਹੈਵੀ ਚੀਜ਼ ਨਾ ਰੱਖੋ। ਅਗਰ ਕੁਝ ਜ਼ਿਆਦਾ ਰੱਖਣੀ ਵੀ ਪੈ ਜੇ ਤਾਂ ਉੱਥੇ ਪਾਣੀ ਵੀ ਰੱਖੋ ਅਤੇ ਉਹ ਜੋ ਬੈੱਡ ਜਾਂ ਅਲਮਾਰੀ ਲੱਗੀ ਹੈ ਤਾਂ ਉਸਨੂੰ ਸਾਊਥ ਵਾਲੀ ਕੰਧ ਨਾਲ ਲਗਾ ਕੇ ਰੱਖੋ। ਠੀਕ ਹੈ, ਇਹ ਸੀ ਵਾਸਤੂ ਟਿਪ। ਸਮਾਂ ਇਜਾਜ਼ਤ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਦਸਵੀਂ ਦੇ ਦਿਨ 'ਤੇ ਸਾਰਿਆਂ ਨੇ ਆਪਣੇ ਵੱਡੇ ਵਡੇਰਿਆਂ ਨੂੰ ਯਾਦ ਜ਼ਰੂਰ ਕਰਨਾ, ਮੱਥਾ ਜ਼ਰੂਰ ਟੇਕਣਾ ਜਿੱਥੇ ਵੀ ਹੋ, ਬਸ ਤੁਹਾਡੀ ਕਿਰਪਾ ਰਹੇ, ਤੁਹਾਡਾ ਆਸ਼ੀਰਵਾਦ ਰਹੇ। ਜਿਨ੍ਹਾਂ ਨੇ ਆਪਣੇ ਆਪਣੇ ਜਿਨ੍ਹਾਂ ਦੇ ਅਸੀਂ ਜਿਨ੍ਹਾਂ ਦਾ ਸਾਡੇ 'ਚ ਖੂਨ ਹੈ, ਜਿਨ੍ਹਾਂ ਦੀਆਂ ਅਸੀਂ ਚੀਜ਼ਾਂ ਵਰਤ ਰਹੇ ਹਾਂ, ਜੋ ਇਹ ਦੁਨੀਆ 'ਚ ਨਹੀਂ ਹੈਗੇ, ਜਾਣਾ ਸਭ ਨੇ, ਆਪਾਂ ਵੀ ਜਾਣਾ, ਤਾਂ ਉਹਨਾਂ ਨੂੰ ਯਾਦ ਕਰਨ ਦੇ ਨਾਲ ਉਹਨਾਂ ਦੀ ਬਲੈਸਿੰਗ ਬਣੀ ਰਹਿੰਦੀ ਹੈ। ਸਤਿ ਸ਼੍ਰੀ ਅਕਾਲ।